ਉਹਦਾ ਕਾਰਨ ਇੱਕੋ ਹੀ ਹੈ ਕਿ ਇਹ ਚਾਹੁੰਦੇ ਨੇ ਕਿ ਮੀਡੀਆ ਵੀ ਇਹਨਾਂ ਦੀ ਗੁੰਡਾਗਰਦੀ ਨੂੰ ਕਵਰ ਨਾ ਕਰੇ। ਉਹਨਾਂ ਦਾ ਸਿਰਫ ਇਹੀ ਇੱਕ ਕਾਰਨ ਹੈ ਕਿ ਉਹ ਚਾਹੁੰਦੇ ਕਿ ਉਹ ਗੁੰਡਾਗਰਦੀ ਜਿਹੜੀ ਹੈ ਨੰਗੀ ਗੁੰਡਾਗਰਦੀ ਕਰਨ, ਦਿਨ ਦਿਹਾੜੇ ਗੁੰਡਾਗਰਦੀ ਕਰਨ, ਤੇ ਜੇ ਕੋਈ ਮੀਡੀਆ ਵਾਲਾ ਉਹ ਉਹਨਾਂ ਦੀ ਗੁੰਡਾਗਰਦੀ ਨੂੰ ਆਪਣੇ ਕੈਮਰੇ 'ਚ ਕੈਚ ਕਰਦਾ ਤਾਂ ਉਹ ਉਸ ਮੀਡੀਆ ਵਾਲੇ ਦੇ ਨਾਲ ਵੀ ਗੁੰਡਾਗਰਦੀ ਕਰਦੇ ਆ, ਤਾਂ ਕਿ ਮੀਡੀਆ ਵੀ ਡਰ ਸਕੇ ਉਹਨਾਂ ਦੀ ਦਹਿਸ਼ਤ ਤੋਂ, ਮੀਡੀਆ ਵੀ ਉਹਨਾਂ ਦੀਆਂ ਇਹਨਾਂ ਹਰਕਤਾਂ ਨੂੰ ਕਵਰ ਨਾ ਕਰੇ। ਇਸ ਰਣਨੀਤੀ ਦੇ ਤਹਿਤ ਭਾਜਪਾ ਇਹ ਗੁੰਡਾ ਰਾਜ ਇੱਥੇ ਲਿਆਉਣਾ ਚਾਹੁੰਦੀ ਹੈ।
ਤੁਸੀਂ ਦਿੱਲੀ ਦੇ ਵਿੱਚ ਪ੍ਰਚਾਰ ਵੀ ਕੀਤਾ, ਘੁੰਮੇ ਬਹੁਤ, ਕੀ ਕੀ ਮੁੱਦੇ ਤੁਸੀਂ ਦੇਖੇ ਦਿੱਲੀ ਦੇ?
ਦਿੱਲੀ ਦੇ ਵਿੱਚ ਲੋਕ ਬਹੁਤ ਪਸੰਦ ਕਰਦੇ ਨੇ ਜੋ ਕੇਜਰੀਵਾਲ ਸਾਹਿਬ ਨੇ ਸਹੂਲਤਾਂ ਆਮ ਆਦਮੀ ਨੂੰ ਦਿੱਤੀਆਂ ਨੇ, ਚੰਗੇ ਸਕੂਲ ਦਿੱਤੇ ਨੇ, ਮੁਹੱਲਾ ਕਲੀਨਿਕ ਦਿੱਤੇ ਨੇ, ਮੁਫਤ ਬਿਜਲੀ ਦਿੱਤੀ ਹੈ, ਬੱਸਾਂ ਦੇ ਵਿੱਚ ਮੁਫਤ ਸਫ਼ਰ ਦਿੱਤਾ, ਇਹਨਾਂ ਚੀਜ਼ਾਂ ਨੂੰ ਔਰ ਸਾਫ਼ ਸੁਥਰਾ ਪ੍ਰਸ਼ਾਸਨ ਦਿੱਤਾ। ਇਹਨਾਂ ਚੀਜ਼ਾਂ ਕਰਕੇ ਜਿਹੜੇ ਦਿੱਲੀ ਦੇ ਲੋਕ ਹੈ ਉਹ ਕੇਜਰੀਵਾਲ ਸਾਹਿਬ ਦੇ ਨਾਲ ਹਿੱਕ ਡਾਹ ਕੇ ਖੜੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਨਮਿਊਟ ਤੇ ਮੈਂ ਮਨੀਸ਼ ਕੁਮਾਰ। ਅੱਜ ਦਿੱਲੀ ਦੇ ਚੋਣ ਪ੍ਰਚਾਰ ਦਾ ਜਿਹੜਾ ਹੈਗਾ ਆਖਰੀ ਦਿਨ ਹੈਗਾ ਤੇ ਮੇਰੇ ਨਾਲ ਇਸ ਵਕਤ ਰੋਪੜ ਤੋਂ ਐਮਐਲਏ ਜਿਹੜੇ ਨੇ ਦਿਨੇਸ਼ ਚੱਢਾ ਜੀ ਮੇਰੇ ਨਾਲ ਹੈ। ਸਰ, ਕਿਸ ਤਰੀਕੇ ਦਾ ਜੋਸ਼ ਹੈ ਕਿ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਦੇ ਵਿੱਚ ਆਊਗੀ?
ਬਿਲਕੁਲ ਜੀ, ਅੱਜ ਪ੍ਰਚਾਰ ਖਤਮ ਹੋ ਰਿਹਾ ਤੇ ਹੁਣ ਤੱਕ ਜੋ ਵੀ ਅਸੀਂ ਗਰਾਊਂਡ ਤੇ ਦੇਖਿਆ, ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਦੇ ਵਿੱਚ ਹਰ ਹਾਲ ਦੇ ਵਿੱਚ ਆ ਰਹੀ ਹੈ ਔਰ ਭਾਜਪਾ ਦੇ ਕੋਲੇ ਆਮ ਆਦਮੀ ਪਾਰਟੀ ਦਾ ਸਾਹਮਣਾ ਕਰਨ ਲਈ ਕੋਈ ਵੇ ਆਊਟ ਨਹੀਂ ਹੈ, ਕੋਈ ਤਰੀਕਾ ਨਹੀਂ ਹੈ, ਸਵਾਇਆ ਪੁਲਿਸ ਰਾਜ ਤੋਂ, ਸਵਾਇਆ ਗੁੰਡਾਗਰਦੀ ਤੋਂ, ਸਵਾਇਆ ਪੈਸੇ ਦੇ ਤੰਤਰ ਤੋਂ। ਉਹਨਾਂ ਕੋਲੇ ਕੋਈ ਰਾਹ ਨਹੀਂ ਹੈ ਆਮ ਲੋਕਾਂ ਨੂੰ ਆਪਣੇ ਹੱਕ ਦੇ ਵਿੱਚ ਕਰਨ ਦਾ, ਕਿਉਂਕਿ ਆਮ ਲੋਕ ਜੋ ਸਹੂਲਤਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ 'ਚ ਦਿੱਤੀਆਂ ਨੇ, ਕੇਜਰੀਵਾਲ ਸਾਹਿਬ ਦੇ ਨਾਲ ਖੜੇ ਨੇ, ਹਿੱਕ ਡਾਹ ਕੇ ਖੜੇ ਨੇ ਤੇ ਹਰ ਹਾਲ ਦੇ ਵਿੱਚ ਜਿਹੜੀ ਚੰਗੀ ਮੈਜੋਰਟੀ ਦੇ ਨਾਲ ਦਿੱਲੀ 'ਚ ਆਮ ਆਦਮੀ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ।
ਤੇ ਅੱਜ ਜੇ ਗੱਲ ਕੀਤੀ ਜਾਵੇ ਤਾਂ ਸਰ, ਕੁਝ ਪੱਤਰਕਾਰ ਜਿਹੜੇ ਨੇ ਕਵਰੇਜ ਕਰ ਰਹੇ ਸੀਗੇ ਤਾਂ ਉਹਨਾਂ ਦੇ ਉੱਤੇ ਇੱਕ ਪੁਲਿਸ ਦੀ ਧੱਕੇਸ਼ਾਹੀ ਦੇਖਣ ਨੂੰ ਮਿਲੀ ਹੈ, ਤਾਂ ਉਸ ਨੂੰ ਲੈ ਕੇ ਤੁਸੀਂ ਕਿਸ ਤਰੀਕੇ ਦੇ ਨਾਲ ਕੀ ਕਹਿਣਾ ਚਾਹੋਗੇ, ਉਸ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਦੇਖਦੇ?
ਜਿਹੜੀ ਕਹ ਲਓ ਇਹ ਤਾਂ ਇੰਤਹਾ ਹੋ ਗਈ, ਮਤਲਬ ਕਿ ਹੱਦਾਂ ਸਾਰੀਆਂ ਟੱਪ ਗਏ ਕਿ ਮੁਲਕ ਦੀ ਰਾਜਧਾਨੀ ਦੇ ਵਿੱਚ ਇਸ ਲੈਵਲ ਦੀ ਗੁੰਡਾਗਰਦੀ ਕਿ ਸਾਨੂੰ ਆਮ ਆਦਮੀ ਪਾਰਟੀ ਨੂੰ ਤਾਂ ਪ੍ਰਚਾਰ ਕਰਨ ਤੋਂ ਰੋਕ ਹੀ ਰਹੇ ਨੇ। ਪੁਲਿਸ ਜਿਹੜੀ ਹੈ ਉਹ ਭਾਜਪਾ ਦੇ ਗੁੰਡਿਆਂ ਨੂੰ ਤਾਂ ਪ੍ਰੋਟੈਕਟ ਕਰ ਰਹੀ ਹੈ ਲੋਕਾਂ ਨੂੰ ਦਬਾਉਣ ਦੇ ਲਈ, ਪਰ ਹੁਣ ਇੱਥੋਂ ਤੱਕ ਇਹਨਾਂ ਦੀ ਹਾਲਾਤ ਆ ਗਏ ਕਿ ਜੇ ਮੀਡੀਆ ਕਵਰੇਜ ਕਰਨ ਜਾ ਰਿਹਾ ਤਾਂ ਮੀਡੀਆ ਦੇ ਉੱਪਰ ਹਮਲੇ ਵੀ ਕੀਤੇ ਗਏ ਔਰ ਪੁਲਿਸ ਨੇ ਮੀਡੀਆ ਦੇ ਉੱਪਰ ਹਮਲਾ ਕਰਨ ਵਾਲੇ ਗੁੰਡਿਆਂ ਤੇ ਕਾਰਵਾਈ ਕਰਨ ਦੀ ਬਜਾਏ ਮੀਡੀਆ ਦੇ ਸਾਥੀਆਂ ਨੂੰ, ਬਿਲਕੁਲ ਮੀਡੀਆ ਦੇ ਸਾਥੀਆਂ ਨੂੰ ਹੀ ਚੁੱਕ ਕੇ ਥਾਣਿਆਂ 'ਚ ਡੱਕਿਆ, ਥਾਣੇ 'ਚ ਸੁੱਟਿਆ, ਉਹਨਾਂ ਦੇ ਨਾਲ ਮਿਸਬਿਹੇਵ ਕੀਤੀ, ਮਾਰ ਕੁਟਾਈ ਕੀਤੀ।
ਪੂਰੀ ਰਾਤ ਮੀਡੀਆ ਨੂੰ ਬਿਠਾ ਕੇ
ਇਸ ਤੋਂ ਜ਼ਿਆਦਾ ਅੱਜ ਤੱਕ ਕਦੇ ਕਿਸੇ ਨੇ ਇਸ ਦੇਸ਼ ਦੇ ਵਿੱਚ ਦੇਖਿਆ ਨਹੀਂ ਹੋਏਗਾ ਇੰਨਾ ਜ਼ਿਆਦਾ ਗੁੰਡਾ ਤੰਤਰ ਔਰ ਪੁਲਿਸ ਦਾ ਮਿਸਯੂਜ਼। ਇਹ ਸਿਰਫ ਇਸ ਕਰਕੇ ਹੋ ਰਿਹਾ ਕਿਉਂਕਿ ਪੈਰ ਨਹੀਂ ਲੱਗ ਰਹੇ ਭਾਜਪਾ ਦੇ ਕਿਤੇ ਵੀ। ਉਹਨਾਂ ਨੇ ਬੇਤਹਾਸ਼ਾ ਪੈਸਾ ਜਿਹੜਾ ਉਹ ਬਹਾ ਕੇ ਦੇਖ ਲਿਆ, ਉਹਨਾਂ ਨੇ ਸਾਰੇ ਦੇਸ਼ ਦੇ ਐਮਪੀ, ਸਾਰੇ ਦੇਸ਼ ਦੇ ਮੰਤਰੀ ਇੱਥੇ ਸੜਕਾਂ ਤੇ ਲਾ ਕੇ ਦੇਖ ਲਏ, ਪਰ ਲੋਕ ਉਹਨਾਂ ਨੂੰ ਐਕਸੈਪਟ ਨਹੀਂ ਕਰ ਰਹੇ। ਇਸ ਕਰਕੇ ਇਦਾਂ ਦੀ ਗੁੰਡਾਗਰਦੀ ਜਿਹੜੀ ਆ ਉਹ ਕਰ ਰਹੇ ਨੇ।
ਉਸ ਦਿਨ ਕੁਝ ਗਲਤ ਐਕਟੀਵਿਟੀ ਜਿਹੜੀ ਹੈਗੀ ਕੁਝ ਸਾਹਮਣੇ ਤਾਂ ਕਵਰੇਜ ਕਰਨ ਲਈ ਮੀਡੀਆ ਦੇ ਕੁਝ ਜਿਹੜੇ ਸਾਥੀ ਸੀਗੇ ਉਹ ਕਵਰੇਜ ਕਰਨ ਗਏ ਸੀਗੇ, ਤਾਂ ਉਹ ਇੱਕਦਮ ਤੋਂ ਉਹਨਾਂ ਦੇ ਉੱਤੇ ਮਤਲਬ ਕਿ PCR ਨੂੰ ਹੀ ਬੁਲਾਉਣਾ ਫੋਨ ਕਰਕੇ, ਤਾਂ ਮਤਲਬ ਕਿ ਇੱਕਦਮ ਪੂਰੀ ਮੀਡੀਆ ਦੇ ਉੱਪਰ ਤਾਨਾਸ਼ਾਹੀ ਦੇਖਣ ਨੂੰ ਮਿਲੀ ਹੈ।
ਉਹਦਾ ਕਾਰਨ ਇੱਕੋ ਹੀ ਹੈ ਕਿ ਇਹ ਚਾਹੁੰਦੇ ਨੇ ਕਿ ਮੀਡੀਆ ਵੀ ਇਹਨਾਂ ਦੀ ਗੁੰਡਾਗਰਦੀ ਨੂੰ ਕਵਰ ਨਾ ਕਰੇ।
ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਆਮ ਆਦਮੀ ਪਾਰਟੀ ਦੇ ਕੁਝ ਕਰਕੇ।
ਉਹਨਾਂ ਦਾ ਸਿਰਫ ਇਹੀ ਇੱਕ ਕਾਰਨ ਹੈ ਕਿ ਉਹ ਚਾਹੁੰਦੇ ਕਿ ਉਹ ਗੁੰਡਾਗਰਦੀ ਜਿਹੜੀ ਹੈ ਨੰਗੀ ਗੁੰਡਾਗਰਦੀ ਕਰਨ, ਦਿਨ ਦਿਹਾੜੇ ਗੁੰਡਾਗਰਦੀ ਕਰਨ, ਤੇ ਜੇ ਕੋਈ ਮੀਡੀਆ ਵਾਲਾ ਉਹ ਉਹਨਾਂ ਦੀ ਗੁੰਡਾਗਰਦੀ ਨੂੰ ਆਪਣੇ ਕੈਮਰੇ 'ਚ ਕੈਚ ਕਰਦਾ ਤਾਂ ਉਹ ਉਸ ਮੀਡੀਆ ਵਾਲੇ ਦੇ ਨਾਲ ਵੀ ਗੁੰਡਾਗਰਦੀ ਕਰਦੇ ਆ, ਤਾਂ ਕਿ ਮੀਡੀਆ ਵੀ ਡਰ ਸਕੇ ਉਹਨਾਂ ਦੀ ਦਹਿਸ਼ਤ ਤੋਂ, ਮੀਡੀਆ ਵੀ ਉਹਨਾਂ ਦੀਆਂ ਇਹਨਾਂ ਹਰਕਤਾਂ ਨੂੰ ਕਵਰ ਨਾ ਕਰੇ। ਇਸ ਰਣਨੀਤੀ ਦੇ ਤਹਿਤ ਭਾਜਪਾ ਇਹ ਗੁੰਡਾ ਰਾਜ ਇੱਥੇ ਲਿਆਉਣਾ ਚਾਹੁੰਦੀ ਹੈ, ਪਰ ਉਹ ਬਹੁਤ ਦੂਰ ਨੇ ਸੱਤਾ ਤੋਂ, ਦਿੱਲੀ ਦੇ ਲੋਕ ਉਹਨਾਂ ਨੂੰ ਸੱਤਾ ਦੇ ਨੇੜੇ ਨਹੀਂ ਆਉਣ ਦੇਣਗੇ।
ਤੁਸੀਂ ਦਿੱਲੀ ਦੇ ਵਿੱਚ ਪ੍ਰਚਾਰ ਵੀ ਕੀਤਾ, ਘੁੰਮੇ ਬਹੁਤ, ਕੀ ਕੀ ਮੁੱਦੇ ਤੁਸੀਂ ਦੇਖੇ ਦਿੱਲੀ ਦੇ?
ਦਿੱਲੀ ਦੇ ਵਿੱਚ ਲੋਕ ਬਹੁਤ ਪਸੰਦ ਕਰਦੇ ਨੇ ਜੋ ਕੇਜਰੀਵਾਲ ਸਾਹਿਬ ਨੇ ਸਹੂਲਤਾਂ ਆਮ ਆਦਮੀ ਨੂੰ ਦਿੱਤੀਆਂ ਨੇ, ਚੰਗੇ ਸਕੂਲ ਦਿੱਤੇ ਨੇ, ਮੁਹੱਲਾ ਕਲੀਨਿਕ ਦਿੱਤੇ ਨੇ, ਮੁਫਤ ਬਿਜਲੀ ਦਿੱਤੀ ਹੈ, ਬੱਸਾਂ ਦੇ ਵਿੱਚ ਮੁਫਤ ਸਫ਼ਰ ਦਿੱਤਾ, ਇਹਨਾਂ ਚੀਜ਼ਾਂ ਨੂੰ ਔਰ ਸਾਫ਼ ਸੁਥਰਾ ਪ੍ਰਸ਼ਾਸਨ ਦਿੱਤਾ। ਇਹਨਾਂ ਚੀਜ਼ਾਂ ਕਰਕੇ ਜਿਹੜੇ ਦਿੱਲੀ ਦੇ ਲੋਕ ਹੈ ਉਹ ਕੇਜਰੀਵਾਲ ਸਾਹਿਬ ਦੇ ਨਾਲ ਹਿੱਕ ਡਾਹ ਕੇ ਖੜੇ ਨੇ। ਉਹ ਅੱਜ ਇਸੇ ਕਰਕੇ ਜਿਹੜੀ ਪਹਿਲਾਂ ਭਾਜਪਾ ਕਹਿੰਦੀ ਸੀਗੀ ਕਿ ਜੀ ਰੇਵੜੀਆਂ ਵੰਡ ਰਹੇ ਨੇ, ਅੱਜ ਹੁਣ ਉਹਨਾਂ ਨੂੰ ਜਿਹੜੇ ਉਸੇ ਰਾਹ ਤੇ ਚੱਲ ਕੇ ਜੋ ਆਮ ਆਦਮੀ ਪਾਰਟੀ ਦੀ ਆਈਡੀਓਲੋਜੀ ਹੈ, ਇੱਕ ਜਿੱਤ ਆਮ ਆਦਮੀ ਪਾਰਟੀ ਦੀ ਹੋ ਚੁੱਕੀ ਹੈ ਕਿ ਜੋ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਹੈਗੀ ਆ ਆਮ ਲੋਕਾਂ ਨੂੰ ਸਹੂਲਤਾਂ ਦੇਣ ਦੀ, ਭਾਜਪਾ ਨੂੰ ਵੀ ਉਸੇ ਰਾਹ ਵੱਲ ਆਉਣਾ ਪਿਆ, ਉਹਨਾਂ ਨੂੰ ਵੀ ਉਹੀ ਐਲਾਨ ਕਰਨੇ ਪਏ ਕਿ ਅਸੀਂ ਵੀ ਹੁਣ ਆਮ ਲੋਕਾਂ ਨੂੰ ਸਹੂਲਤਾਂ ਦੇਵਾਂਗੇ। ਪਹਿਲਾਂ ਤਾਂ ਇਹ ਕਹਿੰਦੇ ਸੀ ਕਿ ਇਹ ਰੇੜੀਆਂ ਵੰਡਣ ਦਾ ਕੰਮ ਹੈ, ਹੁਣ ਉਹਨਾਂ ਨੂੰ ਵੀ ਉਸੇ ਰਾਹ ਤੇ ਆਉਣਾ ਪਿਆ ਜਿਹੜੀ ਕਿ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਹੈ। ਇਹ ਪਹਿਲੀ ਜਿੱਤ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਉਹ ਵੱਡੀ ਹੋ ਚੁੱਕੀ ਹੈ।
ਪਹਿਲਾਂ ਵੀ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਆ, ਉਸ ਟਾਈਮ ਕਿਹੜੇ ਕਿਹੜੇ ਕੰਮ ਜਿਹੜੇ ਹੈਗੇ ਇੱਥੇ ਹੋਏ ਆ ਜਿਹੜੇ ਉਸ ਤੋਂ ਪਹਿਲਾਂ ਕਦੇ ਵੀ ਨਹੀਂ ਹੋਏ ਸੀਗੇ, ਉਹਨੂੰ ਤੁਸੀਂ ਕਿਸ ਤਰੀਕੇ ਦੇ ਨਾਲ?
ਦੇਖੋ, ਅੱਜ ਤੋਂ ਪਹਿਲਾਂ ਕਦੇ ਲੋਕਾਂ ਨੂੰ ਮੁਫਤ ਬਿਜਲੀ ਨਹੀਂ ਦਿੱਲੀ 'ਚ ਮਿਲੀ ਸੀਗੀ, ਅੱਜ ਤੋਂ ਪਹਿਲਾਂ ਕਦੇ ਇੰਨੇ ਵਧੀਆ ਸਕੂਲ ਨਹੀਂ ਬਣੇ ਸੀਗੇ, ਅੱਜ ਤੋਂ ਪਹਿਲਾਂ ਕਦੇ ਮੁਫਤ ਇਲਾਜ ਨਹੀਂ ਹੋਇਆ, ਮੁਹੱਲਾ ਕਲੀਨਿਕ ਨਹੀਂ ਖੁੱਲ੍ਹੇ, ਅੱਜ ਤੋਂ ਪਹਿਲਾਂ ਕਦੇ ਮੁਫਤ ਯਾਤਰਾਵਾਂ 'ਤੇ ਨਹੀਂ ਲੈ ਕੇ ਗਏ ਆਮ ਲੋਕਾਂ ਨੂੰ ਕੋਈ ਵੀ ਸਰਕਾਰ। ਤੇ ਇੱਦਾਂ ਦੇ ਕਿੰਨੇ ਹੀ ਕੰਮ ਹੈ। ਅੱਜ ਤੋਂ ਪਹਿਲਾਂ ਕਦੇ ਬੱਸਾਂ 'ਚ ਮੁਫਤ ਸਫ਼ਰ ਨਹੀਂ ਹੋਇਆ, ਅੱਜ ਤੋਂ ਪਹਿਲਾਂ ਕਦੇ ਏਸੀ ਬੱਸਾਂ 'ਚ ਮੁਫਤ ਸਫ਼ਰ ਨਹੀਂ ਹੋਇਆ। ਇਹ ਜਿਹੜੇ ਸਾਰੇ ਕੰਮ ਹੈ, ਜੇ ਕਿਸੇ ਨੇ ਇਹ ਦੇਸ਼ ਦੀ ਰਾਜਨੀਤੀ ਦੇ ਏਜੰਡੇ 'ਤੇ ਲਿਆਂਦੇ ਨੇ ਤਾਂ ਉਹ ਸਿਰਫ ਔਰ ਸਿਰਫ ਅਰਵਿੰਦ ਕੇਜਰੀਵਾਲ ਜੀ ਨੇ ਲਿਆਂਦੇ ਨੇ।
ਹਰ ਇੱਕ ਮਹਿਲਾ ਨੂੰ ਜਿਹੜਾ 2100 ਰੁਪਏ ਦੇਣ ਦਾ ਵਾਅਦਾ ਕੀਤਾ ਹੈ ਸਰ ਆਮ ਆਦਮੀ ਪਾਰਟੀ ਦੇ ਵੱਲੋਂ, ਆਪਣੇ ਮੈਨੀਫੈਸਟੋ ਦੇ ਵਿੱਚ ਵੀ ਰੱਖਿਆ, ਤਾਂ ਉਸ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਇੱਕ ਬਹੁਤ ਵੱਡੀ ਸਾਡੀਆਂ ਮਾਤਾਵਾਂ ਭੈਣਾਂ ਦੇ ਲਈ ਬਹੁਤ ਵੱਡੀ ਸਪੋਰਟ ਹੈ, ਔਰ ਇਹ ਅੱਜ ਤੱਕ ਜਦੋਂ ਦਾ ਦੇਸ਼ ਆਜ਼ਾਦ ਹੋਇਆ ਜਾਂ ਉਸ ਤੋਂ ਪਹਿਲਾਂ ਵੀ ਕਿਸੇ ਨੇ ਕਹਿੰਦੇ ਸਾਰੇ ਆ ਕਿ ਮਹਿਲਾਵਾਂ ਨੂੰ ਅੱਗੇ ਲੈ ਕੇ ਆਉਣਾ, ਮਹਿਲਾਵਾਂ ਨੂੰ ਅਸੀਂ ਜਿਹੜਾ ਮਾਣ ਦੇਣਾ, ਪਰ ਜੇ ਮਾਣ ਕਿਸੇ ਨੇ ਦਿੱਤਾ ਤਾਂ ਉਹ ਅਰਵਿੰਦ ਕੇਜਰੀਵਾਲ ਜੀ ਨੇ ਦਿੱਤਾ। ਅੱਜ ਤੋਂ ਪਹਿਲਾਂ ਕੋਈ ਇੰਨੀ ਹਿੰਮਤ ਨਹੀਂ ਕਰ ਸਕਿਆ।
ਆਖਰ ਦੇ ਵਿੱਚ ਦਿੱਲੀ ਦੀ ਜਨਤਾ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਦਿੱਲੀ ਦੇ ਲੋਕਾਂ ਨੂੰ ਇਹੀ ਬੇਨਤੀ ਕਰਦਾ ਕਿ ਸਾਰਾ ਦੇਸ਼ ਤੁਹਾਡੇ ਵੱਲ ਦੇਖ ਰਿਹਾ, ਸਾਰਾ ਪੰਜਾਬ ਤੁਹਾਡੇ ਨਾਲ ਖੜਾ, ਤੁਹਾਨੂੰ ਕਿਸੇ ਦੀ ਗੁੰਡਾਗਰਦੀ ਤੋਂ ਡਰਨ ਦੀ ਲੋੜ ਨਹੀਂ ਹੈ, ਕਿਸੇ ਦੇ ਪੁਲਿਸ ਤੰਤਰ ਅੱਗੇ ਝੁਕਣ ਦੀ ਲੋੜ ਨਹੀਂ ਹੈ। ਤੁਸੀਂ ਜਿਹੜਾ ਝਾੜੂ ਹੱਥਾਂ ਦੇ ਵਿੱਚ ਚੱਕਿਆ ਹੋਇਆ, ਉਹ ਝਾੜੂ ਇੰਨਾ ਦੱਬ ਕੇ 5 ਤਰੀਕ ਨੂੰ ਫੇਰ ਦਿਓ ਕਿ ਇਹ ਗੁੰਡਾਗਰਦੀ ਦਾ ਇਸ ਦੇਸ਼ ਦੇ ਵਿੱਚੋਂ ਸਫਾਇਆ ਕਰ ਦਿਓ।